ਕਿ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ ਚੈਨਾਟੌਰ ਨੇ ਗੱਲ ਵੱਡਿਆਂ ਦਾ ਰੱਬਾ ਕਿੰਨੀ ਉਮਰ ਸੀ ਦੀ ਉਮਰ ਕਿੰਨੀ ਸੀ ਉਮਰ 15 ਸਾਲ ਆ ਵੀਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਹੁਣ ਤੁਤੇ ਕੀ ਮੰਗ ਕਰਦੇ ਚੈਨਾਟੌਰ ਤੇ ਪਹੁੰਚ ਕੇ ਕਾਲੀ ਨਾ ਨਾ ਮੋਰ ਮੈਂ ਨੋਟਮੈਂਟ ਆ ਮੈਂ ਕਰਾਇਆ ਮੈਂ ਆਪ ਖੋਦ ਸਰਪੰਚਾ ਬਣਦਾ ਰੋਲੇ ਦਾ ਨੋਟਮੈਂਟਾ ਕਰਾਇਆ ਵੀ ਚੈਨਾ ਡੋਰ ਬੰਦ ਕਰਨੀ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੇ ਓ ਰੱਬਾ ਕਿੰਨੋ ਤਰੀਕਾ ਕੱਲ ਕਰਦਾ ਨਾ ਨਾ ਮੋਰਦਾ ਅੰਮੀ ਸਾਡੇ ਪਿੰਡਾਂ ਦਾ ਸਾਡਾ ਮੀਰਾ ਕੀ ਨਾਮ ਤੁਹਾਡਾ ਮੇਰਾ ਨਾਮ ਬਹਾਦਰ ਸਿੰਘ ਹੈ ਪਿੰਡ ਰੋਲੀ ਹੈ ਜੀ ਕੀ ਮਾਮਲਾ ਹੋ ਗਿਆ ਨੌਜਵਾਨ ਦੀ ਮੌਤ ਵੀ ਹੈ ਚੈਨਾ ਡੋਰ ਨਾਲ ਹ ਚਮਰਾੜੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਤਾਂ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗਲ ਚ ਡੋਰ ਫਸ ਗਈ ਚੈਨਾ ਡੋਰ ਉਹ ਬੋਟ ਮੋਟਰਸਾਈਕਲ ਦੇ ਉਹ 15-16 ਸਾਲ ਆ ਜੀ ਤੇ ਉਹ ਗਰਦਨ ਕੱਟੀ ਗਈ ਉਹਦੀ ਉਹਨਾਂ ਮੌਤ ਹੋ ਗਈ ਇਹ ਡੋਰ ਬਾਹ ਬੇਕ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਆ ਤਾਂ ਇਹ ਨੂੰ ਮਿਲਦਾ ਕਿ ਚਾਈਨਾ ਡੋਰ ਤੇ ਉਸ ਬਚਾਲੇ ਤਾਂ ਕਹਿਣਾ ਕਿ ਨੱਥ ਪਈ ਹੋਈ ਹੈ ਨੱਥ ਕਹਿਣ ਨੂੰ ਆਈ ਪਈ ਨੀ ਗਰਾਉਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ ਹੁਣ ਅਗਲਾਤਾ ਪੁੱਤਰ ਅਗਲਾਤਾ ਪੁੱਤਰ ਵੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਜੀ ਸਾਹੇ ਰੋਲੇ ਬਣਦੇ ਸਰਪੰਚ ਸਾਹਿਬ ਦਾ ਮੁੰਡਾ ਹੈ ਸਰਪੰਚ ਸਾਹਿਬ ਦਾ ਕੀ ਨਾਮ ਹੈ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਉੱਤਰੀ ਮੌਤ ਹੋਈ ਚਾਈਨਾ ਡੋਰ ਕਰਨ ਦੇ ਕਿ ਇਹਨਾਂ ਫੈਲਿਆ ਹੋਇਆ ਪੱਲੇ ਕਿ ਰੋਕਣਾ ਚਾਹੀਦਾ ਇਹਦੇ ਬਾਰੇ ਕੀ ਇਹਦੇ ਬਾਰੇ ਸਰਕਾਰਾਂ ਨੂੰ ਰੋਕਣਾ ਚਾਹੀਦਾ ਕਿੱਥੋਂ ਆਉਂਦੀ ਹੈ ਪਹਿਲੇ ਇਹ ਪਕੜ ਕਾਨੀ ਚਾਹੀਦੀ ਆ ਫਿਰ ਦੁਕਾਨ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਇਹ ਪਤਾ ਨਹੀਂ ਕਰਦੇ ਦੁਕਾਨ ਵਾਲੇ ਤੇ ਕੀ ਮੰਗ ਕਰਦੇ ਇਹ ਗੱਲ ਇਨਸਾਫ ਹੋਣਾ ਚਾਹੀਦਾ ਚੈਨਾ ਰੋਡ ਦੀ ਪਕੜ ਹੋਣੀ ਚਾਹੀਦੀ ਤੇ ਇਹ ਮੁੱਤਰ ਮਰਿਆ ਕਿਸੇ ਹੋਰ ਦਾ ਵੀ ਮਰੂਗਾ ਬਈ ਸਰ ਬੱਚੇ ਦੀ ਉਮਰ ਕਿੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨਜੋਤ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾਂ ਦੇ ਕੋਲ ਇਹ ਹੋਇਆ ਜੀ ਉਹ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਹੈ ਕਿ ਚਾਈਨਾ ਡੋਰ ਸੀ ਉਹ ਹਜੇ ਜਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਾਰਨ ਹੈ ਜਾਂ ਬਾਹਰੋਂ ਆ ਰਹੀ ਹੈ ਦੋਰ ਨਹੀਂ ਬਾਹਰੋਂ ਹੀ ਆ ਸਕਦੀ ਹੈ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ ਜੇ ਗੱਲ ਕਰੀਏ ਤਾਂ ਸਰ ਇੱਥੇ ਨੇੜੇ ਜਿਹੜੀ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਹੈ ਅੱਜ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆਂ ਸਾਰੀਆਂ ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਅ ਕਾਰਵਾਈ ਅਮਲ 'ਚ ਲਿਆ ਦੰਨੇ ਆਂ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ